ਹਾਂਜੀ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੀਪਰ ਨੂੰ ਲੱਗੀ ਦਾਣੇ ਵਾਲੀ ਪੱਖੀ ਦਾ Demo ਤੁਹਾਨੂੰ ਆਪਾਂ ਕਰਕੇ ਵਿਖਾਵਾਂਗੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਤਰਵੰਜਾ ਦਸ ਜੌਂਡੀਅਰ ਟਰੈਕਟਰ ਨਾਲ ਆਪਣਾ JAGDISH REAPER ਦੋ ਹਜ਼ਾਰ ਪੱਚੀ model, ਜਿਹਦੀ ਟਰਾਈ ਚੱਲਦੀ ਹੋਈ ਐਂਡ ਗੱਲਬਾਤ ਹੋਈ ਵੀ ਹੈ। ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER ਨੂੰ ਵੇਖਣ ਲਈ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਰੀਪਰ ਨੂੰ ਲੱਗੀ ਪੱਖੀ ਤੁਸੀਂ ਵੇਖ ਸਕਦੇ ਹੋ, ਜਿਸ ਦਾ ਆਪਾਂ ਤੁਹਾਨੂੰ ਹੁਣ Demo ਕਰਕੇ ਵਿਖਾਵਾਂਗੇ। ਇਸ ਪੱਖੀ ਨੂੰ ਲਗਵਾਉਣ ਲਈ ਐਕਸਟਰਾ ਚਾਰਜ ਲੱਗਦਾ। ਇਹ ਆਪਣਾ ਰੀਪਰ ਸੱਠ ਇੰਚ ਰੀਪਰ ਹੈ, ਜਿਸ ਦਾ ਕਟਰ ਸਵਾ ਸੱਤ ਫੁੱਟਾ ਪੰਦਰਾਂ ਫਿੰਗਰਾਂ ਵਾਲਾ, ਤੇ ਆਪਣਾ ਰੀਪਰ ਦੋ ਪੱਖਿਆਂ ਵਾਲਾ ਰੀਪਰ ਹੈ, ਜਿਸ ਦੀ ਹਵਾ ਬਹੁਤ ਜ਼ਿਆਦਾ। ਸਭ ਤੋਂ ਅਲੱਗ JAGDISH REAPER ਦੋ ਹਜ਼ਾਰ ਪੱਚੀ model, ਤੇਲ ਦਾ ਖਰਚਾ ਘੱਟ, ਕੰਮ ਜ਼ਿਆਦਾ। ਰੀਪਰ ਤੇ ਲੱਗਿਆ ਮੂਹਰੇ ਪੱਖਾ ਤੁਸੀਂ ਵੇਖ ਸਕਦੇ ਹੋ। ਜਦੋਂ ਰੀਪਰ ਖੇਤਾਂ ਵਿੱਚ ਚੱਲਦਾ ਤਾਂ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਉਹ ਪੱਖਾ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ, ਜਿਸ ਨਾਲ ਟਰੈਕਟਰ ਚਲਾਉਣਾ ਕਾਫੀ ਆਸਾਨ ਹੋ ਜਾਂਦਾ। ਹੁਣ ਆਪਾਂ ਤੁਹਾਨੂੰ ਦਾਣੇ ਵਾਲੀ ਪੱਖੀ ਦਾ Demo ਕਰਕੇ ਵਿਖਾਉਣ ਲੱਗੇ ਹਾਂ, ਇਹ ਪੱਖੀ ਕਿੱਦਾਂ ਵਰਕ ਕਰਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਹੁਣ ਆਪਾਂ ਤੁਹਾਨੂੰ Demo ਕਰਕੇ ਵਿਖਾਉਣ ਲੱਗੇ ਹਾਂ। ਆਪਾਂ ਹੁਣ ਇਸਦੇ ਝਰਨੇ ਵਿੱਚ ਰੀਪਰ ਦੇ ਕੁਝ ਦਾਣੇ ਪਾਉਂਦੇ ਹਾਂ। ਤੁਸੀਂ ਵੇਖ ਸਕਦੇ ਹੋ, ਪੱਖੀ ਰਾਹੀਂ ਤੁਹਾਨੂੰ Demo ਵਿਖਾ ਰਹੇ ਹਾਂ। ਐਂਡ ਗੱਲਬਾਤ ਹੋਈ ਵੀ ਹੈ, ਪੂਰੀ ਧੱਕ ਪਾਈ ਵੀ ਹੋਈ ਹੈ। JAGDISH REAPER ਦੋ ਹਜ਼ਾਰ ਪੱਚੀ model ਕਰੋ ਚੈੱਕ ਜੀ। ਇਹ ਦਾਣੇ ਉਦੋਂ ਹੀ ਆਉਂਦੇ ਨੇ ਜਦੋਂ ਖੇਤਾਂ ਵਿੱਚ ਰੀਪਰ ਚੱਲਦਾ। ਜਦੋਂ ਖੇਤਾਂ ਵਿੱਚ ਦਾਣੇ ਹੋਣਗੇ ਤਾਂ ਇਸ ਪੱਖੀ ਰਾਹੀਂ ਕਿਸਾਨ ਭਰਾਵਾਂ ਦੁਆਰਾ ਲਗਾਏ ਗਏ ਥੈਲੇ ਜਾਂ ਰੱਖੀ ਗਈ ਬਾਲਟੀ ਵਿੱਚ ਦਾਣੇ ਆਉਣਗੇ। ਇਹ ਦਾਣੇ ਉਦੋਂ ਹੀ ਆਉਂਦੇ ਨੇ ਜਦੋਂ ਖੇਤਾਂ ਵਿੱਚ ਦਾਣੇ ਹੋਣਗੇ। ਜੇ ਆਪਾਂ ਰੀਪਰ ਦੀਆਂ ਖੂਬੀਆਂ ਦੀ ਗੱਲ ਕਰੀਏ ਤਾਂ ਇਸ ਰੀਪਰ ਨੂੰ ਬਹੁਤ ਹੈਵੀ ਲੋਹਾ ਲੱਗਿਆ ਹੋਇਆ, ਪੰਜ ਐਮ ਐਮ ਦੀ ਪਲੇਟ ਤੋਂ ਆਪਣਾ ਰੀਪਰ ਹੈਵੀ ਡਿਊਟੀ ਵਿੱਚ ਤਿਆਰ ਹੋਇਆ ਵਾ, ਤੇ ਰੀਪਰ ਬਹੁਤ ਹੀ ਰੈਲਾ ਚੱਲਦਾ, ਜਿਸ ਦੇ ਨਾਲ ਤੇਲ ਦਾ ਖਰਚਾ ਘੱਟ, ਕੰਮ ਜ਼ਿਆਦਾ ਹੁੰਦਾ। ਤੇ ਐਗਰੀ ਗਿਆਨ ਦਾ ਇਹਨੂੰ ਗੇਅਰ ਲੱਗਿਆ ਹੋਇਆ, ਜੋ ਕਿ ਆਪਾਂ ਹੁਣ ਤੱਕ ਇੱਕੋ ਗੇਅਰ ਵਰਤਦੇ ਆ ਰਹੇ ਹਾਂ। ਰੀਪਰ ਵਿੱਚ ਬੈਰਿੰਗ ਐਨ ਵੀ ਸੀ ਦੇ ਤਰੇਹਠ ਸੌ ਗਿਆਰਾਂ ਦੇ ਡਬਲ ਹੋਜਿੰਗ ਦੇ ਵਿੱਚ ਬੈਰਿੰਗ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।